ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਦੇਸ਼ ਪੰਜਾਬ ਆ, ਇਹਦਾ ਇੱਕ ਏਅਰਪੋਰਟ ਆ ਜਿਹੜੀ ਕਿ ਗੁਰੂ ਕੀ ਨਗਰੀ ਨਾਲ ਸੰਬੰਧਿਤ ਹੈ, ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਏਅਰਪੋਰਟ, ਜਿਹੜਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਏਅਰਪੋਰਟ ਆ, ਇਸ ਏਅਰਪੋਰਟ ਨੂੰ ਜਿਹੜੀ ਦੇਸ਼ ਦੀ ਸਰਕਾਰ ਆ, ਦੇਸ਼ ਦਾ ਜਿਹੜਾ ਮੰਤਰਾਲਿਆ ਵਾ, ਉਹ ਇਸ ਏਅਰਪੋਰਟ ਨੂੰ ਵੱਡਾ ਕਰਨ ਦਾ ਜਿਹੜਾ ਉਪਰਾਲਾ ਕਰੇ, ਇਸ ਗੱਲ ਦੀ ਮੰਗ ਕਰ ਰਹੇ ਹਾਂ, ਫਲਾਈਟਾਂ ਵਧਾਵੇ। ਉਹਦੇ ਵਿੱਚ ਕਾਰਨ ਕੀ ਆ ਕਿ ਪਿਛਲੇ ਦਿਨੀ ਇੱਕ ਬੂਟਾ ਸਿੰਘ ਨਾਮ ਦਾ ਜਿਹੜਾ ਵਿਅਕਤੀ ਆ, ਜਿਹੜਾ ਸਾਡਾ ਪੰਜਾਬ ਦਾ, ਉਹ ਦਿੱਲੀ ਤੋਂ ਆ ਰਿਹਾ ਸੀ ਤੇ ਉਹਨੂੰ ਰਸਤੇ ਦੇ ਵਿੱਚ ਜਿਹੜੀ ਉਹਦੇ ਨਾਲ ਖੱਜਲ ਖੁਆਰੀ ਹੋਈ, ਉਹਨੂੰ ਮਾਰਨ ਦੀ ਸਾਜ਼ਿਸ਼ ਕੀਤੀ ਗਈ, ਉਹਨੂੰ ਲੁੱਟ ਲਿਆ ਗਿਆ। ਇਹ ਇੱਕ ਬਹੁਤ ਮਾੜਾ ਵਰਤਾਰਾ ਵਾ। ਅਸੀਂ ਦੇਖ ਰਹੇ ਸੀ ਕਿ ਬਹੁਤ ਵੱਡੀ ਗਿਣਤੀ ਵੀ ਜਿਹੜਾ ਪੈਸਾ ਵਾ ਉਹ ਪੰਜਾਬ ਦਾ ਇਸ ਦੇ ਵਿੱਚ ਵਰਤਿਆ ਜਾ ਰਿਹਾ ਆਉਣ ਜਾਣ ਦੇ ਵਿੱਚ, ਤੇ ਖਾਸ ਤੌਰ ਦੇ ਉੱਤੇ ਕਰੀਬ 8 ਘੰਟੇ ਦੀ ਖੱਜਲ ਖੁਆਰੀ ਆ ਜਿਹੜੀ ਉਹ ਜਿਹੜੇ ਪੰਜਾਬ ਦੇ ਲੋਕ ਉਹ ਉਹਨਾਂ ਦੀ ਹੋ ਰਹੀ ਆ। ਦਿੱਲੀ ਦੇ ਏਅਰਪੋਰਟ ਤੇ ਆਉਣ ਦੇ ਨਾਲ ਬਹੁਤ ਵੱਡੀ ਖੱਜਲ ਖੁਆਰੀ ਆ। ਸੋ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਅਸੀਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ 450 ਸਾਲਾ ਅਸੀਂ ਗੁਰਤਾ ਗੱਦੀ ਦਿਵਸ ਮਨਾ ਰਹੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸ਼ਤਾਬਦੀ ਦੇ ਤੌਰ ਤੇ ਜਿਹੜੀ ਕਿ 16, 17 ਤੇ 18 ਸਤੰਬਰ ਨੂੰ ਮਨਾਈ ਜਾ ਰਹੀ ਹੈ। ਉਹ ਅਸੀਂ ਇਸ ਦਿਨ ਨੂੰ ਸਮਰਪਿਤ ਸਮੁੱਚੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਤੇ ਖਾਸ ਤੌਰ ਤੇ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੇ ਪੰਜਾਬ ਦੇਸ਼ ਦਾ ਜਿਹੜਾ ਏਅਰਪੋਰਟ ਆ, ਗੁਰੂ ਰਾਮਦਾਸ ਜੀ ਦੀ ਗੁਰੂ ਦੀ ਨਗਰੀ ਦੇ ਏਅਰਪੋਰਟ ਨੂੰ ਚੁਣਨ ਤੇ ਇੱਥੋਂ ਦੀਆਂ ਫਲਾਈਟਾਂ ਜਿਹੜੀਆਂ ਉਹ ਲੈਣ, ਤੇ ਬਾਹਰ ਦੇ ਜਿਹੜੀਆਂ ਫਲਾਈਟਾਂ ਵਾਲੇ ਹੈਗੇ ਆ ਉਹਨਾਂ ਦੇ ਅਦਾਰੇ, ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕਰਨ ਕਿ ਸਿੱਧੀਆਂ ਫਲਾਈਟਾਂ ਜਿਹੜੀਆਂ ਉਹ ਅੰਮ੍ਰਿਤਸਰ ਸਾਹਿਬ ਦੀ ਏਅਰਪੋਰਟ ਤੇ ਪਹੁੰਚਣ, ਤਾਂ ਕਿ ਸਾਡੀ ਜਿਹੜੇ ਇੱਥੋਂ ਦੇ ਪੰਜਾਬ ਦੇ ਨਿਵਾਸੀ ਆ ਉਹ ਖੱਜਲ ਖੁਆਰੀ ਤੋਂ ਬਚ ਸਕਣ। ਇਹਦੇ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਹੜੇ ਕਿ ਅੱਜ ਜਿਸ ਤਰ੍ਹਾਂ ਦੇ ਹਾਲਾਤ ਉਹ ਵਿਚਰ ਰਹੇ ਨੇ, ਉਹ ਕੋਈ ਨਾ ਕੋਈ ਐਸਾ ਬਹਾਨਾ ਭਾਲਦੇ ਆ ਕਿ ਮੇਰੀ ਕੋਈ ਮਾੜੀ ਮੋਟੀ ਪੁਰਾਣਾ ਸਟੇਟਸ ਬਣ ਜਾਵੇ। ਉਹ ਸਟੇਟਸ ਦੇ ਵਿੱਚ ਕੀ ਭਾਲਦੇ ਨੇ? ਉਹ ਇਹ ਭਾਲਦੇ ਨੇ ਕਿ ਦਿੱਲੀ ਦੇ ਵਿੱਚ ਉਹਨਾਂ ਨੇ ਕਾਊਂਟਰ ਲਾਤਾ, ਦਿੱਲੀ ਵਿੱਚ ਦੋ ਕਹਿੰਦੇ ਗੱਡੀਆਂ ਲਾਤੀਆਂ, ਜਿਹੜੀਆਂ ਗੱਡੀਆਂ ਜੀ ਉਹ ਉਹਨਾਂ ਨੂੰ ਉੱਥੋਂ ਦੇ ਜਿਹੜੇ ਉਹ ਯਾਤਰੀ ਨਿਵਾਸ ਤੱਕ ਲੈ ਕੇ ਜਾਣਗੀਆਂ। ਪਰ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉੱਥੇ ਵਾਸਤੇ ਏਸੀ ਬੱਸਾਂ ਦੀ ਵੀ ਗੱਲ ਕੀਤੀ ਆ ਕਿ ਜਿਹੜਾ ਪੰਜਾਬ ਦਾ ਏਅਰਪੋਰਟ ਆ, ਇੰਟਰਨੈਸ਼ਨਲ ਏਅਰਪੋਰਟ, ਉਹਦੇ 'ਚ ਜਿਹੜੇ NRI ਭਰਾ ਉਹਨਾਂ ਦੀ ਸਹੂਲਤ ਲਈ ਕੋਈ ਬੱਸ ਨਹੀਂ ਚੱਲਦੀ। NRI ਜਿਹੜੀਆਂ ਕੋਈ ਕਿਸੇ ਤਰ੍ਹਾਂ ਦੀਆਂ ਜਾਂ ਉਹਨਾਂ ਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ, ਨਾ ਇੱਥੇ ਕਾਊਂਟਰ ਬਣਿਆ ਹੋਇਆ। ਸੋ ਇਸ ਕਰਕੇ ਬਜਾਏ ਕਿ ਇਸ ਗੱਲ ਦੀ ਬੇਲੋੜੀ ਵਾਹਵਾ ਲੈਣ ਦੇ ਬਗੈਰ ਉਹ ਇੱਥੇ ਆ ਕੇ ਇਸ ਗੱਲ ਦਾ ਖਿਆਲ ਕਰਨ ਕਿ ਜਿਹੜੇ ਪੰਜਾਬ 'ਚ ਸਿੱਧੇ ਤੌਰ ਤੇ NRI ਆ ਰਹੇ ਆ, ਉਹਨਾਂ ਦੀ ਸਹੂਲਤ ਵਾਸਤੇ ਇੱਥੇ ਬੱਸਾਂ ਵੀ ਲਾਈਆਂ ਜਾਣ, ਉਹਨਾਂ ਦੇ ਰਾਤ ਨੂੰ ਜਿਹੜਾ ਯਾਤਰਾ ਵਾ ਉਸ ਯਾਤਰਾ ਸੁਰੱਖਿਅਤ ਹੋ ਸਕੇ ਤੇ ਇਹ ਆਪਣਾ ਜਿਹੜਾ ਦੇਸ਼ ਦਾ ਪੰਜਾਬ ਦਾ ਏਅਰਪੋਰਟ ਆ ਇਸ ਨੂੰ ਵੱਡਾ ਕਰ ਸਕੀਏ। ਇੱਕ ਬਜ਼ੁਰਗ ਨੇ ਮੈਨੂੰ ਇੱਕ ਗੱਲ ਕਹੀ ਸੀ।
ਮੈਨੂੰ ਚੰਗੀ ਲੱਗੀ। ਉਹ ਕਹਿੰਦਾ ਵੀ ਅਸੀਂ ਇੰਦਰਾ ਗਾਂਧੀ ਦੇ ਨਾਮ ਦੇ ਏਅਰਪੋਰਟ ਤੇ ਨਾ ਉਤਰੀਏ, ਆਪਦੇ ਗੁਰੂ ਘਰ ਦੇ ਨਾਮ ਦੇ ਗੁਰੂ ਦੇ ਏਅਰਪੋਰਟ ਤੇ ਉਤਰੀਏ। ਚਲੋ, ਇੱਕ ਵਿਚਾਰ ਸੀ ਜਿਹੜੀ ਮੈਨੂੰ ਸੁਣਨ ਨੂੰ ਮਿਲੀ, ਚੰਗੀ ਸੀ। ਸੋ ਮੈਂ ਉਹ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਦੇਸ਼ ਤੇ ਵਿਦੇਸ਼ 'ਚ ਵਸਦੇ ਪੰਜਾਬੀਆਂ ਤੇ ਸਿੱਖਾਂ ਨੂੰ ਕਹਿੰਦੇ ਹਾਂ ਕਿ ਆਪਣੇ ਗੁਰੂ ਕੀ ਨਗਰੀ ਦੇ ਏਅਰਪੋਰਟ ਨੂੰ ਉਹ ਵਰਤੋਂ ਲਿਆਉਣ ਤੇ ਸਰਕਾਰ ਨੂੰ ਕਹਿੰਦੇ ਹਾਂ ਕਿ ਇਸ ਨੂੰ ਵੱਡਾ ਕਰਨ, ਤਾਂ ਕਿ ਜਿਹੜਾ ਯਾਤਰੂ ਇੱਥੇ ਆਵੇ, ਜਿੱਥੇ ਗੁਰੂ ਦੇ ਦਰ ਤੇ ਦਰਸ਼ਨ ਮੇਲਾ ਕਰੇ ਤੇ ਨਾਲ ਦੀ ਨਾਲ ਆਪਣੇ ਜਿਹੜਾ ਪੰਜਾਬ ਦਾ ਏਅਰਪੋਰਟ ਆ ਉਹ ਵੱਡੀ ਪੱਧਰ ਤੇ ਮਜ਼ਬੂਤ ਹੋ।
ਗਰੇਵਾਲ ਸਾਹਿਬ, ਤੁਹਾਡੀ ਆਪਣੀ ਨਿੱਜੀ ਰਾਏ ਹੈ ਕਿ ਐਸਜੀਪੀਸੀ ਵੱਲੋਂ?
ਮੈਂ ਨਿੱਜੀ ਰਾਏ ਦੀ ਗੱਲ ਕਰਦਾ ਜੀ, ਮੈਂ ਮੈਂਬਰ ਹਾਂ ਐਸਜੀਪੀਸੀ ਦਾ ਤੇ ਐਸਜੀਪੀਸੀ ਵੀ ਜੇ ਇਹ ਰਾਏ ਦੇ ਰਹੀ ਆ ਤੇ ਮੈਨੂੰ ਲੱਗਦਾ ਮਾੜੀ ਨਹੀਂ।
ਠੀਕ।
ਠੀਕ ਹੈ ਜੀ।